ਕੀ ਗਾ ਤੇਰਾ ਨਾਮ ਧਰਮਪ੍ਰੀਤ ਆਹ ਨਹੀਂ ਆਹ ਜੀ ਧਰਮਪ੍ਰੀਤ ਖੜਾ ਹੋ ਪੁੱਤ ਹੋਰ ਕੀ ਹਾਲ ਚਾਲ ਨੇ ਵਧੀਆ ਵਧੀਆ ਠੀਕ ਆ ਹਾਂ ਜੱਪੀ ਪਾ ਫਿਰ ਯਾਰ ਬਾਜੀਓ ਨਹੀਂ ਆ ਵਾਹਿਗੁਰੂ ੴ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰਗ ਪ੍ਰਭ ਪ੍ਰਸ਼ਾਦ ਜਪ ਆਦ ਸਤ ਜਗ ਆਦ ਸਤ ਹੈ ਪ੍ਰੀ ਸਤਿ ਨਾਨਕ ਹੋਸੀ ਭੀ ਸਤਿ ਜੀ ਪਾਸ਼ਾ ਕਿਰਪਾ ਕਰੇ ਮੇਰੇ ਛੋਟੇ ਭਰਾ ਨੂੰ ਹਾਂ ਜੀ ਤਨਪ੍ਰੀਤ ਰਦਾ ਕਿੰਨਾ ਨਾਂ ਸੀ ਯਾਰ ਦੁਨੀਆ ਜਾਣਦੀ ਐ ਤੈਨੂੰ ਹਨਾ ਹਾਂਜੀ ਹਾਂਜੀ ਤੂੰ ਤਾਂ ਉਰੇ ਚਾਉਂਦਾ ਰਹਿਆ ਹਾਂ YouTube ਤੇ ਮੈਂ ਦੇਖਦਾ ਸੀ ਤੈਨੂੰ Facebook ਤੇ ਹਾਂਜੀ ਹਾਂਜੀ ਤੂੰ ਦੁਬਾਰਾ ਉੱਠ ਕੇ ਖੜਾ ਹੋਣਾ ਹਾਂਜੀ ਹਾਂਜੀ ਠੀਕ ਆ ਆਪਾਂ ਦੁਬਾਰਾ ਫੇਰ ਉਵੇਂ ਸਾਰਾ ਕੁਝ ਕਰਨਾ ਤੂੰ ਫਿਕਰ ਨਹੀਂ ਕਰਨਾ ਜਮਾ ਦਾਤਾ ਮਿਹਰ ਕਰੂਗਾ ਤੂੰ ਦੇਖੀ ਚੱਲੀ ਦੁਨੀਆ ਤੈਨੂੰ ਦੁਬਾਰਾ ਦੇਖੂਗੀ ਤੈਨੂੰ ਸੁਣੂਗੀ ਠੀਕ ਆ ਨਹੀਂ ਨਹੀਂ ਪੈਰੀਆਂ ਨਹੀਂ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਹਾਂ ਤਾਂ ਹਾਂ ਕੋਈ ਗੱਲ ਪਰਮਾਤਮਾ ਨੇ ਕਰਨਾ ਤੂੰ ਪੁੱਤ ਦੁਬਾਰਾ ਆਸਮਨੀ ਕਹਾਂ ਤਾਂ ਹਮ ਇਹਨੂੰ ਖੜਨਾ ਤੇ ਸਭ ਕੁਝ ਮਾਰਾ ਹੀ ਕਰਨਗੇ ਹੈਨਾ ਉਸ ਅਕਾਲ ਪੁਰਖ ਵਾਹਿਗੁਰੂ ਨੇ ਕਰਨਾ ਪੁੱਤ ਤੇ ਪਰ ਤਕੜਾ ਹੋ ਟੈਨਸ਼ਨ ਨਹੀਂ ਲੈਣੀ ਤੇਰਾ ਭਰਾ ਤੇਰੇ ਨਾਲ ਆ ਅਸੀਂ ਤੇਰੇ ਨਾਲ ਆ ਠੀਕ ਆ ਸਾਨੂੰ ਤੇਰੇ ਨਾਲ ਇਹੀ ਹਮਦਰਦੀ ਹੈ ਵੀ ਤੂੰ ਸਾਡਾ ਭਰਾ ਆ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਕਿਸੇ ਚੀਜ਼ ਦੀ ਲੋੜ ਨਹੀਂ ਤੇ ਇਹਨਾਂ ਲੋਕਾਂ ਨੇ ਲਾਲਚ ਨੂੰ ਵਰਤਿਆ ਤੈਨੂੰ ਵਰਤ ਕੇ ਛੱਡਿਆ ਸਾਡੇ ਕੋਲੇ ਇੱਥੇ ਜੇ ਤੈਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਭੇਜਿਆ ਤਾਂ ਸਾਡੇ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਡਿਊਟੀ ਲਾਈ ਆ ਵੇ ਅਸੀਂ ਆਪਦੇ ਭਰਾ ਨੂੰ ਬਰਾਬਰ ਕਰੀਏ ਦੁਬਾਰਾ ਉੱਠ ਕੇ ਖੜਾ ਹੋ ਠੀਕ ਆ ਕਿ ਮਾਂ ਪਿਓ ਦਾ ਤੇਰੇ ਤੋਂ ਬਿਨਾ ਕੌਣ ਸਹਾਰਾ ਵਾ ਹਾਂਜੀ ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ ਨਾ ਹਾਂਜੀ ਤੂੰ ਹੀ ਸਾਂਭਣਾ ਨਾ ਇਹਨਾਂ ਨੂੰ ਹਾਂਜੀ ਹਾਂ ਇਹ ਕੌਣ ਇਹ ਕੌਣ ਇਹ ਮੰਮੀ ਹੈ ਮੰਮੀ ਨੂੰ ਉੱਠ ਖੜੀ ਹੋ ਭੈਣ ਤੂੰ ਫਿਕਰ ਨਾ ਕਰ ਰੋਣਾ ਨਹੀਂ ਹੁਣ ਅਸੀਂ ਤੇਰੇ ਭਰਾ ਵਾ ਇਹ ਸਾਡਾ ਭਾਂਜਾ ਵਾ ਕਹਿਲਾ ਚਾਹੀ ਠੀਕ ਆ ਫਿਕਰ ਨਹੀਂ ਕਰਨਾ ਜਮਾ ਨਾ ਨਾ ਰੋਣਾ ਨਹੀਂ ਮੇਰੀ ਭੈਣ ਨੇ ਬਾਬਾ ਜੀ ਮੇਲ ਕਰਨਗੇ ਸੱਚੇ ਪਾਤਸ਼ਾਹ ਨੇ ਕੇਵਰੀ ਸੂਲੀ ਵੀ ਸੂਲ ਬਣ ਜਾਂਦੀ ਹੈ ਜਿੜੀ ਜਿੜੀ ਤਕਲੀਫ ਸੀ ਨਾ ਦੁੱਖ ਸੀਗਾ ਜਿਹੜਾ ਉਹ ਮਹਾਰਾਜ ਨੇ ਜਿਹੜਾ ਦਿੱਤਾ ਕੋਈ ਗੱਲ ਨਹੀਂ ਸ਼ਾਇਦ ਕੋਈ ਵੱਡੇ ਦੁੱਖ ਤੋਂ ਆਪਾਂ ਨੂੰ ਛੋਟੇ ਦੁੱਖ ਨਸਾਰ ਲਿਆ ਬਾਬੇ ਨੇ ਹੈਨਾ ਤੇ ਫਿਕਰ ਨਾ ਕਰੋ ਇਹਨੇ ਠੀਕ ਹੋ ਜਾਣਾ ਜਮਾ ਧਰਮਪ੍ਰੀਤ ਨੇ ਤਾਂ ਦੁਬਾਰਾ ਫੇਰ ਉਦਾਂ ਹੀ ਦੁਨੀਆ ਨੂੰ ਹਸਾਇਆ ਕਰਨਾ ਜੇ ਤੂੰ ਹਿੰਮਤ ਹਾਰੇਗਾ ਨਾ ਫੇਰ ਪੁੱਤ ਕੁਝ ਹੱਲ ਨਹੀਂ ਹੋਣਾ ਹੌਸਲਾ ਰੱਖਣਾ ਬਸ ਮੇਰੀ ਬੇਨਤੀ ਹੈ ਜੀ ਉਹਨਾਂ ਦਾ ਫਤਿਹ ਬੁਲਾਉਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਦਿਨਾਂ ਦੀਨੇਵਾਲ ਦੀਨੇਵਾਲ ਪਿੰਡ ਤੋਂ ਧਰਮਜੀਤ ਧਰਮਜੀਤ ਦਾ ਪੁੱਤ ਧਰਮਪ੍ਰੀਤ ਧਰਮਪ੍ਰੀਤ ਸਿੰਘ ਜਿਹਨੂੰ ਮੁੱਖ ਮੰਤਰੀ ਦੇ ਨਾਂ ਨਾਲ ਵੀ ਲੋਕ ਜਾਣਦੇ ਆ ਪੰਜਾਬੀ ਭਾਸ਼ਾ ਜਿੱਥੇ-ਜਿੱਥੇ ਵੀ ਹੈਗੀ ਆ ਲੋਕ ਸੋਸ਼ਲ ਮੀਡੀਆ ਨਾਲ ਜੁੜੇ ਹੋਇਆ ਉੱਥੇ ਤੱਕ ਇਹਨੂੰ ਲੋਕ ਜਾਣਦੇ ਸੀ ਚਾਹੇ ਲੋਕ ਮਜ਼ਾਕੀਆ ਤੌਰ ਤੇ ਸੀ ਚਾਹੇ ਲੋਕ ਜਿਵੇਂ ਮਰਜ਼ੀ ਜਾਣਦੇ ਸੀ ਪਰ ਇਸ ਬੰਦੇ ਨੂੰ ਜਾਣਦੇ ਸੀ ਲੋਕ ਤੇ ਇਹਦੀ ਉਸੇ ਜਾਣ ਪਛਾਣ ਨੂੰ ਲੋਕਾਂ ਨੇ ਕੈਸ਼ ਵੀ ਕੀਤਾ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਮੈਂ ਉਹਨਾਂ ਨੂੰ ਇਹ ਨਹੀਂ ਕਹਿੰਦਾ ਵੀ ਉਹਨਾਂ ਨੇ ਗਲਤ ਕੀਤਾ ਸ਼ਾਇਦ ਉਸ ਟਾਈਮ ਉਹਨਾਂ ਦੀ ਸੋਚ ਚੰਗੀ ਹੋਊਗੀ ਚੰਗੇ ਲਈ ਕੀਤਾ ਹੋ ਪਰ ਗਲਤ ਹੋ ਗਿਆ ਲੈ ਲਈਏ ਪਰ ਅੱਜ ਇਸ ਟਾਈਮ ਮੁੱਖ ਮੰਤਰੀ ਦੀ ਹਾਲਤ ਕਿ ਧਰਮ ਜੀ ਪ੍ਰੀਤ ਸਿੰਘ ਦੀ ਹਾਲਤ ਇਹ ਆ ਤੁਸੀਂ ਵੀਡੀਓ ਦੇਖੋ ਕਿਵੇਂ ਰੱਸਿਆਂ ਨਾਲ ਬੰਨ ਕੇ ਰੱਖਿਆ ਹੋਇਆ ਸੀ ਕਰੇ ਕਾਰਨ ਕੀ ਆ ਕਾਰਨ ਇਹ ਆ ਵੀ ਇਹ ਸਿੱਧਾ ਸੱਚ ਦਾ ਬੰਦਾ ਸੀ ਜਿਹਨੂੰ ਇੱਕਦਮ ਇੰਨਾ ਜ਼ਿਆਦਾ ਫੇਮ ਮਿਲ ਗਿਆ ਔਰ ਉਸ ਫੇਮ ਤੋਂ ਬਾਅਦ ਘਰ ਦੇ ਵਿੱਚ ਰੋਟੀ ਫੇਰ ਵੀ ਨਹੀਂ ਪੱਕਦੀ ਹੋਈ ਘਰ ਦੀ ਛੱਤ ਵੀ ਪ੍ਰੋਪਰ ਨਹੀਂ ਬਣਾ ਪਾਈ ਅੱਜ ਉਹਨੂੰ ਵੀ ਟੋਣ ਨੂੰ ਫਿਰਦਾ ਵੀ ਮਿਉ ਟਾ ਦੇਣੀ ਹੈ ਜਿਹੜੀਆਂ ਇਹਦੀਆਂ ਆਪਣੀਆਂ ਕੋਈ ਇਛਾਵਾਂ ਸੀਗੀਆਂ ਵੀ ਮੈਂ ਆਪਣੇ ਮਾਪੇ ਲਈ ਇਹ ਕਰੂ ਮੈਂ ਘਰ ਬਣਾਉਂ ਜਾ ਉਹ ਸਾਰੀਆਂ ਸ਼ਾਮਾਂ ਇਹਦੀਆਂ ਮਿੱਟੀ ਹੋ ਗਈਆਂ ਤੇ ਅੱਜ ਧਰਮਪ੍ਰੀਤ ਡਿਪਰੈਸ਼ਨ ਚਲਾ ਗਿਆ ਉਹਨਾਂ ਦਾ ਜਵਾਈ ਹੈ ਪ੍ਰਭਜੀਤ ਸਿੰਘ ਵੀਰ ਦਾ ਸਾਨੂੰ ਫੋਨ ਆਇਆ ਵੀਡੀਓ ਭੇਜੀ ਰस्सियां ਨਾਲ ਬੰਨ ਕੇ ਮੰਜੇ ਤੇ ਪਾਈ ਬੈਠਾ ਸੀ ਕਹਿੰਦਾ ਬਾਈ ਮੰਮੀ ਨੂੰ ਮਾਰਦਾ ਡੈਡੀ ਨੂੰ ਮਾਰਦਾ ਲੋਕਾਂ ਦੇ ਮਾਰਦਾ ਲੋਕ ਇਹਦੇ ਮਾਰਦੇ ਆ ਵੀ ਜਾਂ ਤਾਂ ਮਰ ਜੂ ਜਾਂ ਕਿਸੇ ਨੂੰ ਮਾਰ ਦਊਗਾ ਵੀ ਬੇਨਤੀ ਆ ਕੋਈ ਹੱਲ ਕਰੋ ਅਸੀਂ ਵੀਰ ਉਹਨਾਂ ਨੂੰ ਜਦ ਹੀ ਫੋਨ ਕੀਤਾ ਵੀ ਤੁਸੀਂ ਇੱਥੇ ਲੈ ਆਓ ਪ੍ਰਭਜੀਤ ਕਹਿੰਦਾ ਵੀਰੇ ਵੀ ਇਸ ਟਾਈਮ ਹਾਲਾਤ ਇਦਾਂ ਦੇ ਆ ਵੀ ਮੈਂ ਵੀ ਕੰਮ ਕਰਦਾ ਜੋਬ ਛੱਡ ਕੇ ਆਇਆ ਵੀ ਜਿੰਨੇ ਪੈਸੇ ਸੀ ਅਸੀਂ 15 16 ਦਿਨ ਇਹਨਾਂ ਨੂੰ ਹਸਪਤਾਲ 'ਚ ਦਾਖਲ ਰੱਖਿਆ ਉਹ ਵੀ ਸਾਰੇ ਲੱਗ ਗਿਆ ਵੀ ਗੱਡੀ ਦਾ ਕਿਰਾਇਆ ਦੇਣ ਨੂੰ ਵੀ ਪੈਸੇ ਹੈ ਨਹੀਂਗੇ ਅਸੀਂ ਵੀਰ ਨੂੰ ਕਿਹਾ ਵੀ ਤੂੰ ਗੱਡੀ ਕਿਰਾਏ ਤੇ ਕਰਾ ਲੈ ਸਾਡੀ ਗੱਲ ਕਰਾ ਦੇ ਅਸੀਂ ਕਿਰਾਇਆ ਇੱਥੇ ਆਿਆਂ ਨੂੰ ਦੇ ਦਾਂਗੇ ਤੂੰ ਗੱਡੀ ਕਰਾ ਲਿਓ ਤੇ ਪਿੰਡ ਦੇ ਵਿੱਚ ਇੱਕੋ ਹੀ ਗੱਡੀ ਉਹ ਵੀ ਬਰਾਤ ਗਈ ਉਹਦੀ ਗੱਡੀ ਨਹੀਂ ਮਿਲੀ ਫਿਰ ਇਹਨਾਂ ਨੇ ਵੀਰ ਨਾਲ ਗੱਲ ਕੀਤੀ ਵੀਰੇ ਨੇ ਨਵਾਂ ਗੁਰਮੀਤ ਸਿੰਘ ਨੇ ਆਟੋ ਲਿਆ ਅਜੇ ਪਹਿਲਾ ਹੀ ਢੇੜਾ ਇਹ ਵੀ ਚੰਗੀ ਗੱਲ ਹੈ ਵਾਹਿਗੁਰੂ ਨੇ ਇਹਨੂੰ ਸੇਵਾ ਬਖਸ਼ੀ ਜਿਹੜੀ ਇਸ ਲੋੜਵੰਦ ਨੂੰ ਇੱਥੇ ਤਿੱਕਰ ਲੈ ਕੇ ਆਇਆ ਤੇ ਵੀਰ ਦਾ ਜਿਹੜਾ ਕਿਰਾਇਆ ਭਾੜਾ ਅਸੀਂ ਦੇਵਾਂਗੇ ਪਰ ਗੱਲ ਇੱਥੇ ਇਹ ਆ ਵੀ ਅੱਜ ਪਰਿਵਾਰ ਇਹਨਾਂ ਹਾਲਾਤਾਂ ਚ ਲਿਆ ਗਿਆ ਜਿੱਥੇ ਕਰੋੜਾਂ ਰੁਪਈਆ ਲੱਖਾਂ ਰੁਪਈਆ ਇਹ ਬੱਚਾ ਸੋਸ਼ਲ ਮੀਡੀਆ ਰਾਹੀਂ ਪਤਾ ਨਹੀਂ ਕਿੰਨੇ ਲੋਕਾਂ ਨੂੰ ਕਮਾ ਕੇ ਦੇ ਆਇਆ ਕਿਉਂਕਿ ਜਿੰਨਾ ਇਹਦਾ ਨਾਮ ਸੀਗਾ ਤੇ ਉਸ ਨਾਮ ਦੇ ਮੁਤਾਬਕ ਇਹਦੇ ਕੋਲੇ ਅੱਜ ਬਚਿਆ ਕੀ ਆ ਡਿਪਰੈਸ਼ਨ ਇਹਨੂੰ ਮਿਲਿਆ ਕੀ ਆ ਰਸੇ ਬੰਨੇ ਹੋਏ ਜਿਹੜੇ ਲੱਤਾਂ ਨੂੰ ਬਾਹਾਂ ਨੂੰ ਲੜੀਆਂ ਨੂੰ ਮਾਂ ਪਿਓ ਹੱਥ ਜੋੜੀ ਖੜੇ ਆ ਉਹਨਾਂ ਕੋਲੇ ਕੀ ਪੱਲੇ ਪਿਆ ਇਹ ਦੁੱਤਾਨਾ ਦਾ ਪੁੱਤ ਪਲੱਸ 2 ਕਰਕੇ ਛਟਿਆ ਸੀ ਕਿਤੇ ਸਿਕਿਉਰਿਟੀ ਗਾਰਡ ਲੱਗ ਜਾਂਦਾ ਕਿਤੇ ਦਿਹਾੜੀ ਕਰ ਲੈਂਦਾ ਕੋਈ ਮਿਸਤਰੀ ਦਾ ਕੰਮ ਸਿੱਖ ਲੈਂਦਾ ਕੋਈ ਏਸੀਆਂ ਦਾ ਕੰਮ ਕੋਈ ਫਰਿੱਜਾਂ ਦਾ ਕੰਮ ਸਿੱਖ ਲੈਂਦਾ ਤਾਂ ਵੀ ਆਪਣੇ ਮਾਪੇ ਬਾਪ ਦੀ ਵਧੀਆ ਸੇਵਾ ਕਰਦਾ ਤਾਂ ਵੀ ਆਪ ਦਾ ਘਰ ਚਲਾਉਂਦਾ ਵਿਆਹ ਹੋ ਜਾਂਦਾ ਭੈਣ ਵਿਆਹੀ ਗਈ ਹੈ ਇਹਦਾ ਵੀ ਵਿਆਹ ਹੋ ਜਾਂਦਾ ਸੀ ਪਰ ਅੱਜ ਅੱਜ ਤਾਂ ਰਮਪ੍ਰੀਤ ਕੋਲੇ ਪੱਲੇ ਕੀ ਪਿਆ ਲੋਕਾਂ ਦੀਆਂ ਟੇਚਰਾਂ ਲੋਕਾਂ ਦੇ ਮਿਹਣੇ ਅੱਜ ਜੇ ਡਿਪਰੈਸ਼ਨ ਚ ਗਿਆ ਲੋਕਾਂ ਦੇ ਤਾਣੇ ਮਿਹਣਿਆਂ ਨੇ ਲੈ ਕੇ ਗਏ ਆ ਇਹਨੂੰ ਜਿਹੜਾ ਲੋਕ ਮਜ਼ਾਕ ਕਰਦੇ ਸੀ ਉਹ ਤੁਹਾਨੂੰ ਪਤਾ ਪਿੰਡਾਂ 'ਚ ਥੋੜੀ ਆਤ ਵੀ ਹੁੰਦੀ ਆ ਵੀ ਤਾਂ ਚ ਮਾਰ ਕੇ ਗੱਲ ਕਰਨੀ ਚੱਕ ਮੀ ਗੱਲ ਕਰਨੀ ਉਹ ਹੁਣ ਇਹ ਤੋਂ ਬਰਦਾਸ਼ਤ ਨਹੀਂ ਹੁੰਦੀ ਸੀ ਉਹ ਇਹ ਤੋਂ ਸਹਾਰ ਨਹੀਂ ਸੀ ਹੁੰਦੀ ਅੱਜ ਆਪਣਾ ਉਹ ਘਰ ਢਾਉਣ ਨੂੰ ਫਿਰਦਾ ਇਹ ਜਿਹੜਾ ਉਹ ਕਹਿੰਦੇ ਸੀ ਬਣਾ ਕੇ ਦਿੱਤਾ ਕੰਪਨੀ ਵਾਲੇ ਕਹਿੰਦੇ ਜਿਹੜਿਆ ਕਿਉਂ ਪਤਾ ਨਹੀਂ ਇਹਦੇ ਮਨ ਦੇ ਵਿੱਚ ਕੀ ਚੱਲ ਰਿਹਾ ਉਸ ਘਰ ਦੇ ਪ੍ਰਤੀ ਨਹੀਂ ਨਹੀਂ ਉਹ ਵੇਚ ਦੇਣਾ ਸੀ ਵੇਚ ਦੇਣਾ ਹਾਂਜੀ ਕਿਉਂ ਪੁੱਤ ਨਹੀਂ ਨਹੀਂ ਉਹ ਵੇਚ ਦੇਣਾ ਥਾ ਉਥੇ ਨਾ ਪਿੰਡ ਕੰਡਾ ਹੈ ਅੱਛਾ ਕੀ ਹੈ ਉਥੇ ਸ਼ਤਾਨੀਆਂ ਵਣੀਆਂ ਕਰਦੇ ਮੇਰੇ ਨਾਲ ਕੀ ਕਰਦੇ ਪੁੱਤ ਹਾਂਜੀ ਹਾਂਜੀ ਮੈਨੂੰ ਸ਼ਦਾਈ ਸਮਝਦੇ ਆ ਅੱਛਾ ਹਾਂਜੀ ਪਿੰਡ ਦੇ ਲੋਕ ਹਾਂ ਮੇਰੇ ਉੱਤੇ ਚਾਰ ਚਾਰ ਜਾਣੇ ਇਕੱਠੇ ਹੋ ਕੇ ਪੈਂਦੇ ਇਕੱਲੇ ਦੇਤੇ ਅੱਛਾ ਹਾਂਜੀ ਮਾਰਦੇ ਤੈਨੂੰ ਹਾਂਜੀ ਹਾਂਜੀ ਠੀਕ ਆ ਤੇ ਤੂੰ ਉਹਨਾਂ ਦਾ ਕੁਝ ਵਿਗਾੜਿਆ ਹਾਂਜੀ ਨਹੀਂ ਵਿਗਾੜਿਆ ਤਾਂ ਨਹੀਂ ਇਹਨਾਂ ਦਾ ਕੁਝ ਫਿਰ ਉਹ ਛੇੜਖਾਣੀ ਕਰ ਲੈਂਦੇ ਜਾਂਦੇ ਨੂੰ ਮੈਨੂੰ ਗੁੱਸਾ ਆਉਂਦਾ ਵਾ ਮੁਰਕੇ ਮੈਂ ਵੀ ਹਥਿਆਰ ਲੈ ਕੇ ਜਾਣਾ ਵਾ ਹੂੰ ਫੇ ਲੜਾਈ ਹੋ ਜਾਂਦੀ ਹੈ ਤੇ ਮਾਰ ਦੇ ਦੇ ਨੂੰ ਕੁੱਟ ਦੇ ਤਾਂ ਪਰੀ ਤੇ ਜਿਵੇਂ ਹੁਣ ਤੂੰ ਉਦੋਂ ਸੋਸ਼ਲ ਮੀਡੀਆ ਤੇ ਕੰਮ ਕਰਦਾ ਸੀ ਕੰਪਨੀ ਵਾਲਿਆਂ ਨੇ ਤੈਨੂੰ ਕਿੰਨਾ ਕ ਪੈਸਾ ਦਿੱਤਾ ਪੁੱਤ ਹਨੇ ਨਾ ਨਾ ਪੈਸਾ ਤੇ ਚਲੋ ਦਿੱਤਾ ਨਾ ਚਾਹ ਤੇ ਅਨਸਾਰ ਘਰੇ ਰੱਖਿਆ ਨਾ ਮੈਨੂੰ ਹੂੰ ਆਪਣੇ ਕੋਲ ਘਰੇ ਰੱਖਿਆ ਘਰੇ ਰੱਖਿਆ ਹੈ ਆਪਣੇ ਉਹਨਾਂ ਨੇ ਰੋਟੀ ਪਾਣੀ ਖਵਾਇਆ ਚਾਹ ਪਾਣੀ ਕਰਦਿਆਂ ਨੂੰ ਖਵਾਇਆ ਤੇ ਮੁਰਕੇ 3 ਸਾਲ ਤੋਂ ਬਾਅਦ ਉਹਨਾਂ 2019 24 22 ਕੀ ਤੇ 23 ਦੇ ਵਿੱਚ ਛੱਡਤਾ ਹੈ ਹਾਂਜੀ 23 ਦੇ ਵਿੱਚ ਛੱਡਿਆ ਹੈ ਉਹਨਾਂ ਨੇ ਮੈਨੂੰ ਆ ਤੇ ਜਾ ਤੂੰ ਕਰ ਨੋ ਆ ਤੇ 2-4 ਮਹੀਨੇ ਘਰੇ ਲਾਇਆ ਤੈਨੂੰ ਲੈ ਜਾਗੇ ਬਾਅਦ ਫੋਨ ਇਹਨੇ ਚੁੱਕਿਆ ਉਹੋ ਤੇ ਘਰ-ਵਾਰ ਕਿਨੇ ਪਾ ਕੇ ਦਿੱਤਾ ਤੇਰਾ ਘਰ-ਵਾਰ ਤੇ ਚਲੋ ਪਹਿਲਾਂ ਆਪਣਾ ਇੱਕੋ ਕਮਰਾ ਹੈ ਬਾਨੇ ਵਾਲਾ ਫੇ ਪੰਚਾਇਤ ਨੇ ਫਟਿਆਣੇ ਦੋ ਲੈਂਟਰ ਕਰਤੇ ਬਾਹਰੋਂ ਪਲਸਤਰ ਕਰਤੇ ਘਰ ਜਾਂਦੇ ਹੈਦਰੋਂ ਪਲਸਤਰ ਕਰਾਵਾਂਗੇ ਅਗਲੀ ਦੀਵਾਲੀ ਤੇ ਕਰਾਵਾਂਗੇ ਅਗਲੀ ਤੇ ਕਰਾਵਾਂਗੇ ਦੀਵਾਲੀਆਂ 10-15 ਨੰਗ ਅੰਦਰੋਂ ਪਲਸਤਰ ਨਹੀਂ ਹੋਏ ਫੇ ਨਾ ਜਿਹੜੇ ਦੋ ਕਮਰੇ ਹੀ ਪਲਸਤਰ ਹੋਏ ਹੀ ਪੰਚਾਇਤ ਵਾਲੇ ਉਹਨਾਂ ਗਾੜੀ ਬਰਾਂਡਾ ਪਾਤਾ ਤੇ ਗਾੜੀ ਦੇ ਸੋਈ ਬਣਾਤੀ ਵਿੱਚ ਨਕੀ ਇੱਕ ਬਾਥਰੂਮ ਬਣਾ ਤੇ ਬਾਹਰ ਬਸ ਅਜੇ ਪਲਸਤਰ ਕਰਕੇ ਖੜੇ ਕਰਤੇ ਆ ਬੂਏ ਬਾਰੀਆਂ ਲਾਉਣ ਵਾਲੀਆਂ ਜੇ ਅਜੇ ਫਰਸ਼ਾ ਪੈਣ ਵਾਲੀਆਂ ਤੂੰ ਹੁਣ ਧਰਮਪੀਰ ਕੀ ਕਰਨਾ ਚਾਹੁੰਦਾ ਪੁੱਤ ਗਾਂ ਕੀ ਸੋਚਦਾ ਮੈਂ ਕੀ ਕਰਨਾ ਮੈਂ ਤਾਂ ਸੋਚਦਾ ਇੱਥੇ ਉਹ ਘਰ ਵੇਚ ਕੇ ਇੱਥੇ ਤਾਂ ਇੱਥੇ ਲੁਧਿਆਣੇ ਥਾਂ ਲਈਏ ਕਿਤੇ ਹੂੰ ਫੇਰ ਪੁੱਤ ਕੰਮ ਕੀ ਕਰਨਾ ਤਾਂ ਮੈਂ ਜਿਹੜਾ ਮਿਲੂ ਉਹ ਕਰਨਾਗੇ ਠੀਕ ਆ ਕੰਮ ਸਿੱਖਿਆ ਤੂੰ ਕੋਈ ਨਹੀਂ ਮੈਂ ਸਿੱਖਿਆ ਤਾਂ ਨਹੀਂ ਕੋਈ ਆਪਾ ਪਾਠ ਵਧੀਆ ਕਰ ਲਈਦਾ ਪਾਠ ਦੀ ਡਿਊਟੀ ਮਿਲ ਜੇ ਸੁਣਾਈਆਂ ਤੁਹਾਨੂੰ ਪਾਠ ਸੁਣਾ ਲੈ ਪੁੱਤ ਇਦਾਂ ਹਰ ਕਾ ਨਾ ਮਰਤੇ ਨ ਤਤੇ ਹੈ ਸੰਗੇ ਸਾਥੀ ਸਗਲ ਤਰਾਈ ਗੁਰ ਮੇਰਾ ਸੰਗ ਸਦਾ ਨ ਲੈ ਸਮਰ ਸਮਰਤ ਸਦਾ ਸਮਾਲੇ tera kia meetha laage ar naam padarth nanak maange koi jan har se devajor tera na kaha ba kah sab rasana de ja prane ko rahao ar naam mantar charan hai da kat ho mai rog ਨਾ ਨਕਸਾ ਤੋਂ ਕਰੋ ਤੇ ਨਾਮ ਲਾਇਆ ਜੇ ਨਾ ਤਰੇ ਪਾਇਆ ਸੰਜੋਗ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਬਹੁਤ ਵਧੀਆ ਤੂੰ ਹਾਂਜੀ ਤਾਂ 40 ਮੁਕਤਿਆਂ ਦੇ ਨਾਮ ਸੁਣਾਉਣੇ ਆ ਆਪਣੇ ਗੁਰਦਰਾ ਗੁਰਦਰਾ ਮੁਕਤਸਰ ਸਾਹਿਬ ਆ ਗੁਰਦਰਾ ਟੋਟੀ ਗੰਢੀ ਦਰਬਾਰ ਸਾਹਿਬ ਜਿੱਥੇ ਵਦਾਵਾ ਪਾੜਿਆ ਗੁਰੂ ਗੋਬਿੰਦ ਸਿੰਘ ਨੇ ਮਾਗੀ ਦਾ ਮੇਲਾ ਨੰਗਾ ਜਿੱਥੇ ਸੰਗਤਾਂ ਗਈਆਂ ਸੀ ਹੁਣ ਪਿੱਛੇ ਜੇ ਮਾਗੀ ਦਾ ਮੇਲਾ ਮੁਕਤਸਰ ਸਾਹਿਬ ਜਿੱਥੇ ਬਦਾਵਾ ਪਾੜਿਆ ਗੁਰੂ ਗੋਬਿੰਦ ਸਿੰਘ ਨੇ ਜੰਗ ਦੇ ਵਿੱਚ 40 ਸਿੰਘ ਪਹਿਲਾਂ ਚਲ ਗਏ ਸੀ ਉਹਨਾਂ ਬਾਚਾਂ ਕੇ ਸ਼ਹੀਧੀਆਂ ਪ੍ਰਾਪਤ ਕੀਤੀਆਂ ਉਹਨਾਂ ਮੁਕਤੀ ਪ੍ਰਾਪਤ ਕੀਤੀ ਬਦਾਵਾ ਪਾੜਿਆ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਦੇ ਨਾਮ ਆਜਦਾਵਾ ਭਾਈ ਮਾ ਸਿੰਘ ਕਸ਼ਮੀਰ ਸਿੰਘ ਸਾਧੂ ਸਿੰਘ ਸਰਜਾ ਸਿੰਘ ਸੋਹਣ ਸਿੰਘ ਸੁਲਤਾਨ ਸਿੰਘ ਸੰਤ ਸਿੰਘ ਸੋਭਾ ਸਿੰਘ ਅਰਸਾ ਸਿੰਘ ਘਹਰੀ ਸਿੰਘ ਕਰਨ ਸਿੰਘ ਕਰਮ ਸਿੰਘ ਕਾਲਾ ਸਿੰਘ ਕੀਰਤ ਸਿੰਘ ਕਰਪਾਲ ਸਿੰਘ ਖਾੜ ਸਿੰਘ ਗਲਾਬ ਸਿੰਘ ਗੰਗਾ ਸਿੰਘ ਗੰਡਾ ਸਿੰਘ ਚਾਂਬਾ ਸਿੰਘ ਜੋਗਾ ਸਿੰਘ ਜਾਦੋ ਸਿੰਘ ਜੰਗ ਸਿੰਘ ਗਰਬਾਰਾ ਸਿੰਘ ਦਰਬਾਰਾ ਸਿੰਘ ਦਿਆਲ ਸਿੰਘ ਦਲਬਾਗ ਸਿੰਘ ਧਰਮ ਸਿੰਘ ਤਨਾ ਸਿੰਘ ਨਿਹਾਲ ਸਿੰਘ ਨੰਧਾਨ ਸਿੰਘ ਭਾਗ ਸਿੰਘ ਬੂੜ ਸਿੰਘ ਪੋਲਾ ਸਿੰਘ ਪੰਗਾ ਸਿੰਘ ਮਾਨ ਸਿੰਘ ਮੱਜਾ ਸਿੰਘ ਮਯਾ ਸਿੰਘ ਰਾਏ ਸਿੰਘ ਦਸ਼ਮਣ ਸਿੰਘ ਅੱਜ ਇਹ 40 ਮੁਖਤਿਆਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਕਿਦਾਂ ਇੱਕ ਗੁਣਾ ਦੀ ਗੁੱਠਲੀ ਸੀ ਬੱਚਾ ਇੱਕ ਗੁਰੂ ਦਾ ਸਿੱਖ ਗੁਰੂ ਦੀ ਬਾਣੀ ਨਾਲ ਜੁੜਿਆ ਹੋਇਆ ਸੀ ਬੱਚਾ ਉਹਨੂੰ ਐਸੇ ਰਾਹ ਪਾਤਾ ਉਹਨੂੰ ਐਸੇ ਹਾਲਾਤਾਂ 'ਚ ਲਿਆ ਕੇ ਖੜਾ ਕਰਤਾ ਅੱਜ ਵੀ ਆਪਣੇ ਆਪ ਤੋਂ ਵੀ ਬੇਮੁਖ ਹੋਇਆ ਖੜਾ ਬਦੂਦਾ ਸਿੱਖ ਸੀ ਅਮਰ ਸ਼ਕਿਆ ਹੋਈ ਤੇਰਾ ਹਨ ਹਾਂਜੀ ਅਮਰਤ ਸ਼ਕਿਆ ਹੈ ਮੇਰਾ ਪਿੰਡ ਵਾਲਿਆਂ ਲਵਾਤਾ ਹੈ ਨਾ ਗਾਤਰਾ ਹਾਂ ਹਾਂ ਤੇ ਅੱਜ ਇੰਨੀ ਜਨਨ ਕਿ ਬੁੱਧੀ ਪ੍ਰੈਸਡ ਹੋਈ ਪਈ ਐ ਇਸ ਟਾਈਮ ਵੀ ਆਪਣੀ ਸੋਜੀ ਵੀ ਗਵਾਈ ਬੈਠਾ ਵੀਰਾ ਇਹ ਤਾਂ ਰਾਤ ਵੀਰੇ ਨੂੰ 1 ਵਜੇ ਲੈ ਕੇ ਆਏ ਇੱਥੇ ਆਏ ਨੂੰ ਦਵਾਈ ਦੋਈ ਦਿੱਤੀ ਥੋੜਾ ਹੁਣ ਰਿਲੈਕਸ ਆ ਸੈਟ ਆ ਹਜੇ ਤੇ ਨਹੀਂ ਤਾਂ ਘਰੇ ਬੰਨਿਆ ਹੋਇਆ ਸੀ ਮੰਜਿਆਂ ਦੇ ਨਾਲ ਤੇ ਅੱਜ ਸਾਡਾ ਇੱਕ ਸੁਨੇਹਾ ਜ਼ਰੂਰ ਸੁਣਿਓ ਸਾਰੇ ਭੈਣ ਭਰਾ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਆ ਬਹੁਤ ਨਵੇਂ-ਨਵੇਂ ਮੁੰਡੇ ਕੁੜੀਆਂ ਬਲੌਗਰ ਬਣ ਰਹੇ ਨੇ ਜਾਂ ਸੋਸ਼ਲ ਮੀਡੀਆ ਤੇ ਕੋਈ ਆਪਣੀਆਂ ਗੱਲਾਂ ਦੱਸਦੇ ਨੇ ਕਿਸੇ 'ਚ ਕੋਈ ਗੌਣਾ ਕਿਸੇ 'ਚ ਕੋਈ ਕਲਾਵਾ ਤੇ ਕਈ ਐਸ ਜੀਆਂ ਕੋਈ ਸਿੱਧੀਆਂ ਪਿਆਰੀਆਂ ਗੱਲਾਂ ਕਰਦੇ ਨੇ ਉਹਨਾਂ ਨੂੰ ਵੀ ਲੋਕ ਬਹੁਤ ਹਾਈਪ ਦਿੰਦੇ ਨੇ ਉਹਨਾਂ ਨੂੰ ਵੀ ਲੋਕ ਬਹੁਤ ਸ਼ੇਅਰ ਕਰਦੇ ਨੇ ਆਪਾਂ ਕਈ ਵਾਰੀ ਹਾਸੇ ਮਜ਼ਾਕ ਦੇ ਵਿੱਚ ਕੋਈ ਐਸ ਜੀ ਗੱਲ ਕਰਦੇ ਆ ਅਸੀਂ ਕਮੈਂਟਾਂ ਦੇ ਵਿੱਚ ਕੁਝ ਇਹੋ ਜਿਹੇ ਸ਼ਬਦ ਲਿਖ ਦਿੰਨੇ ਆ ਇਹੋ ਜੇ ਆਪਣੇ ਅੰਦਰਲੇ ਕੋਈ ਜਿਹੜੀ ਜ਼ਹਿਰ ਸਾਡੇ ਭਰੀ ਪਈ ਹੁੰਦੀ ਆ ਉਹ ਸਾਹਮਣੇ ਵਾਲੇ ਦੇ ਉੱਪਰ ਢੇਰੀ ਕਰ ਦਿੰਨੇ ਆ ਪਰ ਉਸ ਜ਼ਹਿਰ ਦਾ ਉਹ ਤੁਹਾਡੇ ਕਹੇ ਹੋਏ ਕੀਤੀਆਂ ਹੋਈਆਂ ਗੱਲਾਂ ਕੀਤੇ ਹੋਏ ਮਜ਼ਾਕ ਬੰਦੇ ਦੀ ਜ਼ਿੰਦਗੀ 'ਚ ਕਿਦਾਂ ਜ਼ਹਿਰ ਘੋਲਦੇ ਆ ਉਹ ਤੁਹਾਡੇ ਸਾਹਮਣੇ ਖੜਾ ਮਹਿੰਦਰ ਧਰਮਪ੍ਰੀਤ ਸਿੰਘ ਧਰਮਪ੍ਰੀਤ ਦੀ ਜ਼ਿੰਦਗੀ ਦੇ ਵਿੱਚ ਵੀ ਉਹ ਹਾਲਾਤ ਬਣੇ ਸੋਸ਼ਲ ਮੀਡੀਆ ਤੇ ਇਹ ਬੱਚਾ ਵੀ ਹੱਸਦਿਆਂ ਖੇਡਦਿਆਂ ਮਜ਼ਾਕ ਕਰਦਿਆਂ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਿਆ ਪਰ ਅੱਜ ਨਾ ਤਾਂ ਇਹਦਾ ਕੋਈ ਆਪਣਾ ਪੇਜ ਆ ਨਾ ਅੱਜ ਇਹਦੇ ਕੋਲੇ ਕੋਈ ਇਨਕਮ ਆ ਨਹੀਂ ਤਾਂ ਜੇ ਇਹ ਆਪਦੇ ਨਾਂ ਤੇ ਇੱਕ ਪੇਜ ਚਲਾਈ ਜਾਂਦਾ ਕੱਲਾ ਤਾਂ ਵੀ ਇਹ ਆਪਦੀ ਸੋਹਣੀ ਰੋਟੀ ਕਮਾਉਂਦਾ ਪਰ ਇਹਨੂੰ ਵੱਡੇ ਮગર ਮੱਛਾਂ ਨੇ ਆ ਕੇ ਹਾਈਜੈਕ ਕਰ ਲਿਆ ਉਹ ਲੈ ਕੇ ਆਪਦੇ ਨਾਲ ਚਾਕੇ ਉੱਥੇ ਰੱਖਿਆ ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ ਨੇ ਉਨਾਂ ਦੀ ਭਾਵ ਨਾਲ ਗਲਤ ਸੀ ਉਸ ਟਾਈਮ ਸ਼ਾਇਦ ਉਹਨਾਂ ਦੀ ਭਾਵਨਾ ਸਹੀ ਰਹੀ ਹੋਣੀ ਆ ਪਰ ਅੱਜ ਜਿਹੜੇ ਇਹਦੇ ਹਾਲਾਤ ਆ ਚਾਹੇ ਉਹ ਡਿਪਰੈਸ਼ਨ ਜਾਣ ਕਰਕੇ ਹੋ ਗਏ ਚਾਹੇ ਉਹਨਾਂ ਕਰਕੇ ਹੋ ਗਏ ਅੱਜ ਇਹਨੂੰ ਲੋੜ ਆ ਸਪੋਰਟ ਦੀ ਅੱਜ ਇਹਨੂੰ ਲੋੜ ਆ ਸਾਥ ਦੀ ਜੇ ਉਹ ਸੱਚੇ ਮਨ ਨਾਲ ਸਹੀ ਤਰੀਕੇ ਨਾਲ ਲੈ ਕੇ ਗਏ ਸੀ ਇਹਨੂੰ ਤੇ ਅੱਜ ਉਹਨਾਂ ਦਾ ਫਰਜ਼ ਬਣਦਾ ਸੀ ਇਸ ਪਰਿਵਾਰ ਦੇ ਨਾਲ ਖੜਨ ਦਾ ਅੱਜ ਉਹ ਆ ਕੇ ਧਰਮਪ੍ਰੀਤ ਦਾ ਸਾਥ ਦਿੰਦੇ ਧਰਮਪ੍ਰੀਤ ਦੇ ਹਾਲਾਤ ਕੀ ਬਣ ਗਿਆ ਕਿੱਦਾਂ ਬਣ ਗਿਆ ਕਿਉਂ ਬਣ ਗਿਆ ਇਹ ਸਾਰੇ ਸਵਾਲਾਂ ਦਾ ਜਵਾਬ ਆ ਜਿਹੜਾ ਇਹਦਾ ਪਿਛਲਾ ਜੀਵਨ ਜਿਹੜਾ ਪਿਛਲੇ 5-7 ਸਾਲਾਂ ਚ ਆਪਾਂ ਦੇਖਿਆ ਉਹਦੇ ਵਿੱਚੋਂ ਮਿਲਦਾ ਫਿਕਰ ਨਾ ਕਰ ਤੂੰ ਬਾਬਾ ਨਾਨਕ ਮੇਰ ਕਰੂਗਾ ਜੀ ਤੇ ਬਸ ਸਾਡੀ ਤੇ ਕਹੀ ਬੇਨਤੀ ਹੈ ਜੀ ਵੀ ਥੋੜਾ ਜਿਹਾ ਧਿਆਨ ਰੱਖਿਆ ਜਾਵੇ ਸੋਸ਼ਲ ਮੀਡੀਆ ਅੱਜ ਦੋ ਤਾਰੀ ਤਲਵਾਰ ਆ ਹੈਨਾ ਤੇ ਆਪਾਂ ਉਹਦੇ ਤੇ ਕਿਸੇ ਨਾਲ ਇੰਨੀ ਵੀ ਜਿਆਗਤੀ ਨਾ ਕਰੀਏ ਵੀ ਉਹਦੇ ਆ ਹਾਲਾਤ ਬਣ ਜਾਣ ਮੁੱਖ ਮੰਤਰੀ ਮੁੱਖ ਮੰਤਰੀ ਮੁੱਖ ਮੰਤਰੀ ਕਹਿ ਕਹਿ ਕੇ ਵਿਚਾਰੇ ਨੂੰ ਪਹਿਲਾਂ ਤਾਂ ਇੰਨਾ ਉੱਪਰ ਚੱਕਤਾ ਹੁਣ ਇਸ ਹਾਲਾਤ ਚ ਥੱਲੇ ਸੁੱਟਿਆ ਵੀ ਥੱਲੇ ਜਮੀਨ ਵੀ ਨਹੀਂ ਮੇੜੀ ਡਿੱਗਣ ਲਈ ਉਹਨੂੰ ਵਿਚਾਰੇ ਨੂੰ ਤੇ ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਪਹੁੰਚਿਆ ਵਾ ਧਰਮਪ੍ਰੀਤ ਉਰਫ ਮੁੱਖ ਮੰਤਰੀ ਅਰਦਾਸ ਕਰਿਓ ਬਸ ਜਿਹੜੀਆਂ ਪਿੱਛੇ ਹੋ ਗਈਆਂ ਗੱਲਾਂ ਛੱਡ ਦੀ ਆਪਾਂ ਇੱਕ ਅਰਦਾਸ ਕਰਿਓ ਇਸ ਬੱਚੇ ਵਾਸਤੇ ਇਸ ਬੱਚੇ ਦੇ ਮਾਂ ਬਾਪ ਵਾਸਤੇ ਛੋਟੀ ਭੈਣ ਵਾਸਤੇ ਦੇਖੋ ਕਿਦਾਂ ਮਾਪਿਓ ਆਪਣੇ ਭੈਣ ਭਰਾ ਲਈ ਇੱਕ ਭੈਣ ਕਿੰਨਾ ਸੁਪਨੇ ਸਜੈਂਦੀ ਆ ਕਿੰਨੀਆਂ 17 ਹੁੰਦੀਆਂ ਮਾਪਿਓ ਦੀਆਂ ਕਿੰਨੀਆਂ 17 ਜੁੜੀਆਂ ਹੁੰਦੀਆਂ ਪੁੱਤ ਨਾਲ ਵੀ ਮੈਂ ਵਿਆਹ ਪੁੱਤ ਦਾ ਕਰੂੰਗੀ ਮੇਰਾ ਪੁੱਤ ਐ ਹੋ ਮੇਰੀ ਨੂੰ ਆਉ ਪਰ ਅੱਜ ਉਹ ਸਾਰਾ ਕੁਝ ਮਿੱਟੀ ਚ ਰੋਲਿਆ ਪਿਆ ਇਸ ਤਰ੍ਹਾਂ ਜਿੱਥੇ ਉਸ ਘਰ ਦੇ ਵਿੱਚ ਬਾਹ ਵਾਈ ਕਰਨ ਵਾਲੇ ਲੋਕ ਆਉਂਦੇ ਵਾਹ ਵਈ ਵਾਹ ਵਾਹ ਵਈ ਵਾਹ ਉੱਥੇ ਅੱਜ ਕੁੱਟਣ ਵਾਲੇ ਆਉਂਦੇ ਆ ਉਥੇ ਜ ਮਾਰਨ ਵਾਲੇ ਆਉਂਦੇ ਆ ਵੀ ਇਹਨੂੰ ਕੁੱਟੋ ਮਾਰੋ ਲੋਕ ਇਹ ਨਹੀਂ ਸਮਝਦੇ ਵੀ ਦੀ ਹਾਲਤ ਦੇਖੋ ਪਤਾ ਨਹੀਂ ਉਹ ਲੋਕ ਮੈਂਟਲੀ ਅਫਸੈਟ ਆ ਜਾਂ ਡਿਪਰੈਸ਼ਨ ਚ ਜਿਹੜੇ ਇਹਦੀ ਸਮੱਸਿਆ ਨੂੰ ਨਹੀਂ ਸਮਝ ਪਾ ਰਹੇ ਇਸ ਕਰਕੇ ਸਾਡੀ ਬੇਨਤੀ ਹੈ ਭਾਈ ਆਪਾਂ ਥੋੜਾ ਜਿਆ ਸੋਝੀ ਵਧਾਤੀਏ ਆਪਣੀ ਸਮਝ ਵਧਾਤੀਏ ਤੇ ਇੰਨੀ ਹੁਣ ਸਾਡੀ ਬੇਨਤੀ ਨੂੰ ਸੁਣ ਲਿਓ ਵੀ ਇਸ ਬੱਚੇ ਲਈ ਅਰਦਾਸ ਕਰਦੇ ਹੋ ਇੱਕ ਬਸ ਵੀ ਇਹ ਹੁਣ ਠੀਕ ਹੋ ਕੇ ਆਪਣੇ ਮਾਂ ਬਾਪ ਦੀ ਸੇਵਾ ਕਰੇ ਆਪਣਾ ਜੀਵਨ ਅੱਗੇ ਵਧਾਵੇ ਇੰਨੀ ਕਰ ਅਰਦਾਸ ਬੇਨਤੀ ਜਰੂਰ ਕਰਿਓ ਤੇ ਇੱਕ ਵੀਡੀਓ ਨੂੰ ਸ਼ੇਅਰ ਕਰ ਦਿਓ ਸ਼ੇਅਰ ਕਰਨ ਦੇ ਨਾਲ ਤੁਹਾਡੀ ਕੀਤੀ ਹੋਈ ਸ਼ੇਅਰ ਵੀਡੀਓ ਸ਼ਾਇਦ ਕਿਸੇ ਐਸੇ insan ਤੱਕਰ ਪਹੁੰਚੇ ਤੇ ਉਹਦੀ ਕੀਤੀ ਹੋਈ ਅਰਦਾਸ ਕਿਸੇ ਦੇ ਦਿਲ ਤੋਂ ਨਿਕਲੀ ਹੋਈ ਹੋ ਅਸੀਸ ਉਸ ਅਕਾਲ ਪੁਰਖ ਤੱਕਰ ਪਹੁੰਚੇ ਤੇ ਇਸ ਬੱਚੇ ਨੂੰ ਮਹਾਰਾਜ ਤੰਦਰੁਸਤੀ